ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਇਸ ਵੇਲੇ ਦੀ ਵੱਡੀ ਖਬਰ ਖਡੂਰ ਸਾਹਿਬ ਦੇ MP ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਵੱਲੋਂ ਲਗਾਤਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਸੰਸਦ ਦੇ ਵਿੱਚ ਸ਼ਾਮਲ ਹੋਣ ਦੀ ਜੋ ਪੂਰੀ ਅਰਜ਼ੀ ਹੈ ਉਸ ਨੂੰ ਮਨਜ਼ੂਰ ਕੀਤਾ ਜਾਵੇ, ਕਿ ਉਹਨਾਂ ਨੂੰ ਸੰਸਦ ਸੈਸ਼ਨ ਦੇ ਵਿੱਚ ਜਾਣ ਦੀ ਆਗਿਆ ਮਿਲੇ ਤਾਂ ਜੋ ਉਹ ਆਪਣੇ ਲੋਕਾਂ ਦੀ ਆਵਾਜ਼ ਉੱਥੇ ਚੁੱਕ ਸਕਣ, ਮੁੱਦਿਆਂ ਦੀ ਗੱਲ ਕਰ ਸਕਣ। ਪਰ ਇਸ ਸਭ ਨੂੰ ਲੈ ਕੇ ਲਗਾਤਾਰ ਜੋ ਇਸ ਮਾਮਲੇ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਉਸ ਦੇ ਵਿੱਚ ਇੱਕ ਵੱਡੀ ਅਪਡੇਟ ਹੈ, ਜੋ 54 ਦਿਨ ਉਹ ਸੰਸਦ ਦੇ ਵਿੱਚ ਲਗਾਤਾਰ ਗੈਰ ਹਾਜ਼ਰ ਰਹੇ ਨੇ, ਤਾਂ ਉਸ ਨੂੰ ਲੈ ਕੇ ਇੱਕ ਕਮੇਟੀ ਬਣੀ ਹੋਈ ਸੀ ਸੰਸਦ ਦੇ ਵਿੱਚ ਜੋ ਇਸ ਚੀਜ਼ ਤੇ ਨਜ਼ਰ ਰੱਖਦੀ ਹੈ ਕਿ ਜੋ ਲੋਕ 60 ਦਿਨਾਂ ਤੱਕ ਸੰਸਦ ਦੇ ਵਿੱਚ ਨਹੀਂ ਆਉਂਦੇ ਤਾਂ ਉਸ ਦੀ ਸਿਫਾਰਿਸ਼ ਅੱਗੇ ਕਰ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਤਾਂ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਨਾ ਹੋਵੇ, ਇਸ ਦੇ ਲਈ ਉੱਥੇ ਇੱਕ ਅਪੀਲ ਪਾਈ ਗਈ ਸੀ। ਤਾਂ ਜੋ ਸੰਸਦ ਦੀ ਕਮੇਟੀ ਹੈ ਉਹਨਾਂ ਵੱਲੋਂ 54 ਦਿਨ ਦੀ ਜੋ ਗੈਰ ਉੱਥੇ ਮੌਜੂਦਗੀ ਸੀ, ਐਬਸੈਂਸ ਸੀ, ਤਾਂ ਉਸ ਨੂੰ ਛੁੱਟੀ ਵਜੋਂ ਮਨਜ਼ੂਰੀ ਦੇ ਦਿੱਤੀ ਹੈ। ਯਾਨੀ ਕਿ ਜਿੰਨੇ ਦਿਨ ਸੰਸਦ ਸ਼ੁਰੂ ਹੋਈ ਹੈ 54 ਦਿਨ, ਤਾਂ ਓਨੇ ਦਿਨ ਤੱਕ ਜੇਕਰ ਭਾਈ ਅਮ੍ਰਿਤਪਾਲ ਸਿੰਘ ਉੱਥੇ ਸੰਸਦ ਦੇ ਵਿੱਚ ਮੌਜੂਦ ਨਹੀਂ ਹੋ ਸਕੇ ਤਾਂ ਉਹ ਹੁਣ ਉਹਨਾਂ ਦੀਆਂ ਛੁੱਟੀਆਂ ਗਿਣੀਆਂ ਜਾਣਗੀਆਂ, ਛੁੱਟੀਆਂ ਮਨਜ਼ੂਰ ਕਰ ਦਿੱਤੀਆਂ ਗਈਆਂ ਨੇ। ਤਾਂ ਇਸ ਦੇ ਨਾਲ ਹੁਣ ਇਹ ਗੱਲ ਹੈ ਕਿ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਤਕਰੀਬਨ 60 ਦਿਨਾਂ ਬਾਅਦ ਰੱਦ ਹੋ ਜਾਣੀ ਸੀ, ਹੁਣ ਉਸ ਦੇ ਉੱਤੇ ਸਟੇ ਲੱਗ ਗਿਆ, ਯਾਨੀ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ। ਇਸ ਸਭ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਜੋ ਪਟੀਸ਼ਨਾਂ ਪਾਈਆਂ ਹੋਈਆਂ ਸੀ ਤਾਂ ਪਟੀਸ਼ਨਾਂ ਉਹ ਸਾਰੀਆਂ ਹੁਣ ਖਾਰਜ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਜੋ ਸੰਸਦ ਦੀ ਇੱਕ ਕਮੇਟੀ ਹੈ ਜੋ ਇਹਨਾਂ ਚੀਜ਼ਾਂ ਤੇ ਕੰਮ ਕਰਦੀ ਹੈ, ਜਦੋਂ ਉਹਨਾਂ ਨੇ 54 ਦਿਨ ਦੀ ਛੁੱਟੀ ਮਨਜ਼ੂਰ ਕਰ ਲਈ ਹੈ ਭਾਈ ਅਮ੍ਰਿਤਪਾਲ ਸਿੰਘ ਦੀ, ਤਾਂ ਉਸ ਸਭ ਨੂੰ ਲੈ ਕੇ ਜੋ ਪਟੀਸ਼ਨਾਂ ਹਾਈ ਕੋਰਟ 'ਚ ਚੱਲ ਰਹੀਆਂ ਸੀ ਕਿ ਇਹਨਾਂ ਨੂੰ ਸੰਸਦ ਦੇ ਵਿੱਚ ਪੇਸ਼ ਹੋਣ ਦੀ ਆਗਿਆ ਦਿੱਤੀ ਜਾਵੇ, ਉਸ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ। ਤੇ ਦੂਜੇ ਪਾਸੇ NSA ਨੂੰ ਲੈ ਕੇ ਵੀ ਜੋ ਲੰਘੇ ਦਿਨੀ ਇੱਕ ਤਰੀਕ ਸੀ ਉਸ ਨੂੰ ਵੀ ਉੱਥੇ ਦੱਸਿਆ ਜਾ ਰਿਹਾ ਕਿ ਬਹਿਸ ਮੁਕੰਮਲ ਹੋ ਗਈ ਹੈ, ਯਾਨੀ ਕਿ ਹੁਣ ਜਲਦ ਇਸ ਸਾਰੇ ਮਾਮਲੇ ਦੇ ਵਿੱਚ ਕੋਈ ਵੱਡੀ ਸੁਣਵਾਈ ਹੋ ਸਕਦੀ ਹੈ, ਇਸ ਫੈਸਲਾ ਸੁਣਾਇਆ ਜਾ ਸਕਦਾ ਹੈ। ਇਸ ਸਾਰੇ ਮਾਮਲੇ ਦੇ ਵਿੱਚ ਸਾਡੇ ਨਾਲ ਐਡਵੋਕੇਟ ਇਮਾਨ ਸਿੰਘ ਖਾਰਾ ਜੁੜੇ ਨੇ, ਆਓ ਜਾਣਦੇ ਹਾਂ ਕਿ ਸਾਰੇ ਮਸਲੇ ਦੇ ਉੱਤੇ ਇੱਕ ਵਾਰ ਉਹਨਾਂ ਦਾ ਵੀ ਰਾਏ ਜਾਣਦੇ ਹਾਂ।
ਤਾਂ ਇਸ ਮਾਮਲੇ ਵਿੱਚ ਸਾਡੇ ਨਾਲ ਐਡਵੋਕੇਟ ਇਮਾਨ ਸਿੰਘ ਖਾਰਾ ਜੀ ਜੁੜੇ ਨੇ। ਇਮਾਨ ਸਿੰਘ ਜੀ, ਜਿਹੜਾ ਇਹ ਮਸਲਾ ਹੁਣ ਹਾਈ ਕੋਰਟ ਨੇ ਪਟੀਸ਼ਨ ਪੂਰੀ ਤਰ੍ਹਾਂ ਖਾਰਜ ਕਰ ਦਿੱਤੀ ਹੈ, ਕਿ ਹੁਣ ਇਸ ਨੂੰ ਲੈ ਕੇ ਅਗਲੀ ਅਪਡੇਟ ਕੀ ਹੋ ਸਕਦੀ ਹੈ?
ਹਾਂਜੀ, ਦੇਖੋ ਜੀ, ਇਹ ਪਟੀਸ਼ਨ ਸੀ ਵੀ ਜੋ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਖਾਰਜ ਨਾ ਹੋਵੇ ਜੀ।
ਜੀ।
ਜੋ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ, ਇੰਨੀ ਬਹੁਮਤ ਨਾਲ ਜਿਤਾਇਆ ਹੈ, 2 ਲੱਖ ਦੀ ਲੀਡ ਹੈ, ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਲੀਡ ਭਾਈ ਅਮ੍ਰਿਤਪਾਲ ਸਿੰਘ ਦੀ ਹੈ।
ਜੀ।
ਤਾਂ ਉਹ ਚੀਜ਼ ਵਿਅਰਥ ਨਾ ਜਾਵੇ, ਤਾਂ ਇਸ ਕਰਕੇ ਪਟੀਸ਼ਨ ਪਾਈ ਹੋਈ ਸੀ। ਤਾਂ ਉਸ ਦੇ ਵਿੱਚ ਜੋ ਸੈਂਟਰ ਸਰਕਾਰ ਦੇ ਵਕੀਲ ਸਾਹਿਬ ਨੇ, ਉਹਨਾਂ ਨੇ ਇਹ ਉੱਥੇ ਜੋ ਸਟੇਟਮੈਂਟ ਦਿੱਤੀ ਹੈ ਵੀ ਜੋ ਪਾਰਲੀਮੈਂਟ ਵਜੋਂ ਜੋ ਪਾਰਲੀਮੈਂਟ ਵੱਲੋਂ ਇਹ ਚੀਜ਼ ਉੱਥੇ ਹੋਈ ਹੈ ਜੀ ਵੀ ਜੋ ਐਬਸੈਂਸ ਕਮੇਟੀ ਬਣੀ ਸੀ, ਉਹਨਾਂ ਨੇ ਜੋ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਜੋ 54 ਦਿਨਾਂ ਦੀ ਜੋ ਐਬਸੈਂਸ ਸੀ, ਕਿਉਂਕਿ ਉਹ ਜੇਲ੍ਹ 'ਚ ਬੰਦ ਨੇ, ਨਾ ਉਹ ਮੌਨਸੂਨ ਸੈਸ਼ਨ ਅਟੈਂਡ ਕਰ ਸਕੇ, ਨਾ ਵਿੰਟਰ ਸੈਸ਼ਨ, ਨਾ ਹੀ 10-12 ਦਿਨ ਉਹ ਅਟੈਂਡ ਕਰ ਸਕੇ ਨੇ ਆਪਣੇ ਬਜਟ ਸੈਸ਼ਨ ਦੇ।
ਜੀ, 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 ਜੀ,
ਤਾਂ ਜਿਹੜੀ ਉਹਨਾਂ ਦੀ ਉਹ ਐਬਸੈਂਸ ਹੈ ਉਹ ਕੰਡੋਨ ਹੋ ਜੇ ਤੇ ਮੈਂਬਰਸ਼ਿਪ ਨਾ ਖਾਰਜ ਹੋਵੇ। ਤਾਂ ਉਸ ਤੇ ਐਬਸੈਂਸ ਕਮੇਟੀ ਨੇ ਜੀ ਰੈਕਮੈਂਡ ਕੀਤੀ ਹੈ ਵੀ ਅਸੀਂ ਉਹਨਾਂ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੀ ਜਿਹੜੀ 54 ਦਿਨਾਂ ਦੀ ਜਿਹੜੀ ਐਬਸੈਂਸ ਹੈ ਉਸ ਨੂੰ ਮਾਫ ਕਰ ਦਿੰਦੇ ਹਾਂ, ਉਸ ਦੀ ਛੁੱਟੀ ਦੇ ਦਿੰਦੇ ਹਾਂ।
ਠੀਕ ਹੈ। ਠੀਕ ਹੈ,
ਤਾਂ ਹੁਣ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਇਹ ਕੈਂਸਲ ਨਹੀਂ ਹੋਵੇਗੀ ਤੇ ਉਹ ਖਡੂਰ ਸਾਹਿਬ ਵਾਸੀਆਂ ਦੇ ਨੁਮਾਇੰਦੇ ਰਹਿਣਗੇ, ਪੰਜਾਬ ਦੇ ਨੁਮਾਇੰਦੇ ਰਹਿਣਗੇ। ਤੇ ਸਾਨੂੰ ਉਮੀਦ ਹੈ ਬੜੀ ਛੇਤੀ ਜਦੋਂ NSA ਤੋਂ ਬਾਹਰ ਆ ਕੇ ਤੇ ਜੋ ਪੰਜਾਬ ਦੇ ਹੱਕਾਂ ਦੀ ਜਿਹੜੀ ਆਵਾਜ਼ ਹੈ ਉਹ ਗਰਜੂਗੀ ਪਾਰਲੀਮੈਂਟ ਦੇ ਵਿੱਚ ਜੀ।
ਜੀ ਇਮਾਨ ਸਿੰਘ ਜੀ, ਇਸ ਦੇ ਵਿੱਚ ਹੁਣ ਇਹ ਵੀ ਹੈ ਕਿ ਵੀ ਹੁਣ ਜਿਹੜਾ ਸੈਸ਼ਨ ਚੱਲ ਰਿਹਾ ਵਾ ਜਾਂ ਫਿਰ ਅਗਲੇ ਸੈਸ਼ਨ ਹੋਣਗੇ, ਕਿ ਉਹਨਾਂ ਦੇ ਵਿੱਚ ਅੱਗੇ ਲਈ ਦੁਬਾਰਾ ਪਟੀਸ਼ਨ ਪਾਣੀ ਪਊਗੀ ਜਾਂ ਫਿਰ ਕੋਈ ਸੰਸਦ ਕਮੇਟੀ ਹੈ ਜਾਂ ਕੋਈ ਹੋਰ ਇੱਥੇ ਰੱਖ ਸਕਦੇ ਆ ਕਿ ਵੀ ਹਾਂਜੀ ਇਹਨਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ?
ਦੇਖੋ, ਜੋ ਆਰਟੀਕਲ 105 ਹੈ ਨਾ ਜੀ ਇੰਡੀਅਨ ਕਨਸਟੀਟਿਊਸ਼ਨ ਦਾ, ਉਸ ਦੇ ਵਿੱਚ ਇਹ ਚੀਜ਼ ਅੰਕਿਤ ਹੈ ਵੀ ਜੋ ਸਪੀਕਰ ਸਾਹਿਬ ਨੇ, ਜੋ ਪਾਰਲੀਮੈਂਟ ਹੈ, ਲੋਕ ਸਭਾ ਹੈ, ਉਹ ਆਪਦੇ ਇੱਕ MP ਨੂੰ ਸਮਨ ਕਰ ਸਕਦੇ, ਜਿਹੜੀ ਅਥਾਰਟੀ ਨੇ ਉਹਨਾਂ ਨੂੰ ਡਿਟੇਨ ਕੀਤਾ ਉਹਨੂੰ ਵੀ ਸਮਨ ਕਰ ਸਕਦੇ ਵੀ ਉਹ ਸੈਸ਼ਨ ਅਟੈਂਡ ਕਰਨ ਦੀ ਪਰਮਿਸ਼ਨ ਦੇਣ।
ਜੀ
ਤਾਂ ਮਾਨਯੋਗ ਹਾਈ ਕੋਰਟ ਨੇ ਗੱਲ ਆਖੀ ਹੈ ਵੀ ਤੁਸੀਂ ਸਪੀਕਰ ਸਾਹਿਬ ਨੂੰ ਅਪਰੋਚ ਕਰੋ ਵੀ ਤੁਹਾਨੂੰ ਉਹ ਸਮਨ ਕਰਕੇ ਪਾਰਲੀਮੈਂਟ ਵਿੱਚ ਸੱਦਣ ਜੀ।
ਠੀਕ ਹੈ। ਠੀਕ ਹੈ।
ਤਾਂ ਹੁਣ ਅਸੀਂ ਜੋ ਸਪੀਕਰ ਸਾਹਿਬ ਵੱਲ ਰੁਖ ਕਰਾਂਗੇ ਜੀ।
ਜੀ, ਤਾਂ ਹੁਣ ਸਿਰਫ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਹੀ ਇਹ ਪਟੀਸ਼ਨ ਸੀ ਜਾਂ ਫਿਰ ਹੋਰ ਜਿਹੜੇ NSA ਨੂੰ ਚੱਲ ਰਿਹਾ ਉਹਨੂੰ ਚੁਣੌਤੀ ਦਿੱਤੀ ਹੋਈ ਹੈ, ਬਾਕੀ ਬੰਦੀ ਸਿੰਘਾਂ ਦੀ ਵੀ ਗੱਲ ਹੋ ਰਹੀ ਹੈ ਹੁਣ?
ਹਾਂਜੀ, ਜੋ NSA ਵਾਲੀ ਪਟੀਸ਼ਨ ਦਾ ਉਹ ਕੱਲ੍ਹ ਤਰੀਕ ਸੀ ਜੀ ਉਸਦੀ, 11 ਤਰੀਕ ਸੀ, ਹੁਣ ਅਗਲੀ ਤਰੀਕ 17 ਹੈ ਜੀ।
ਜੀ, ਠੀਕ ਹੈ।
ਕਿਉਂਕਿ ਹੁਣ ਜੋ 2-4 ਛੁੱਟੀਆਂ ਆਉਣ ਜਾ ਰਹੀਆਂ ਸੀ, ਜੋ ਹਾਈ ਕੋਰਟ ਬੰਦ ਹੈ ਜੀ, ਤਾਂ ਜੋ ਬਹਿਸ ਮੁਕੰਮਲ ਹੋ ਚੁੱਕੀ ਹੈ ਤੇ 17 ਨੂੰ ਅੱਗੇ ਪਤਾ ਲੱਗੇਗਾ ਜੀ ਫੈਸਲੇ ਬਾਰੇ 'ਚ।
17 ਤਰੀਕ ਨੂੰ ਫੈਸਲਾ ਸੁਣਾਇਆ ਜਾ ਸਕਦਾ ਹੈ ਤੇ ਬਹਿਸ ਪੂਰੀ ਹੋ ਚੁੱਕੀ ਹੈ ਵੀ NSA ਕਿਉਂ ਲੱਗੀ?
ਹਾਂਜੀ, ਉਦੋਂ ਚਾਂਸ ਨੇ, ਹਾਂਜੀ ਬਹਿਸ ਪੂਰੀ ਹੋ ਚੁੱਕੀ ਹੈ।
ਜੀ,
ਉਮੀਦ ਹੈ ਵੀ 17 ਤੱਕ ਜਿਹੜਾ ਫੈਸਲਾ ਉਹ ਸੁਣਾਇਆ ਜਾਏਗਾ ਜੀ।
ਤੇ ਉਹਦੇ 'ਚ ਉਮੀਦ ਹੈ ਕਿ ਵੀ NSA ਟੁੱਟ ਸਕਦੀ ਹੈ?
ਦੇਖੋ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਣੀ ਹੈ, ਜੋ ਸਾਨੂੰ ਗੁਰੂ ਮਹਾਰਾਜ ਸਾਡੀ ਆਸਥਾ ਹੈ, ਯਕੀਨ ਹੈ ਤੇ ਸਾਨੂੰ ਉਮੀਦ ਹੈ ਵੀ ਸਾਡੇ ਸਾਰੇ ਜਿਹੜੇ ਸਿੰਘ ਨੇ ਉਹਨਾਂ ਦੀ ਬੰਦ ਖਲਾਸੀ ਹੋਵੇਗੀ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਇਮਾਨ ਸਿੰਘ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।
ਤਾਂ ਖੈਰ ਹੁਣ 17 ਤਰੀਕ ਨੂੰ ਹੋ ਸਕਦਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਕੋਈ ਵੱਡਾ ਫੈਸਲਾ ਸੁਣਾ ਦਿੱਤਾ ਜਾਵੇ। NSA ਨੂੰ ਲੈ ਕੇ ਜੋ ਚੈਲੰਜ ਕੀਤਾ ਜਾ ਰਿਹਾ ਸੀ ਬਾਰ-ਬਾਰ, ਉਸ ਦੇ ਉੱਤੇ ਬਹਿਸ ਪੂਰੀ ਹੋ ਚੁੱਕੀ ਹੈ, ਮੁਕੰਮਲ ਹੋ ਚੁੱਕੀ ਹੈ। ਤਾਂ ਹੋ ਸਕਦਾ ਹੈ ਕਿ 17 ਤਰੀਕ ਤੱਕ ਕੋਈ ਫੈਸਲਾ ਆ ਜਾਏ। ਤਾਂ ਦੂਜੇ ਪਾਸੇ ਜੋ 54 ਦਿਨ ਉਹ ਗੈਰ ਹਾਜ਼ਰ ਰਹੇ ਨੇ, ਤਾਂ ਉਹ ਛੁੱਟੀਆਂ ਮਨਜ਼ੂਰ ਕਰ ਲਈਆਂ ਗਈਆਂ ਨੇ, ਤੇ ਯਾਨੀ ਕਿ MP ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਦੀ ਨੁਮਾਇੰਦਗੀ ਕਰਦੇ ਰਹਿਣਗੇ। ਉਹਨਾਂ ਦੀ ਫਿਲਹਾਲ ਮੈਂਬਰਸ਼ਿਪ ਹੈ ਜੋ ਰੱਦ ਨਹੀਂ ਹੋਵੇਗੀ। Bureau report, can TV Punjabi.